ਨੌਜਵਾਨਾਂ ਦੇ ਵਿੱਚ ਪੜਨ ਦੀ ਆਦਤ ਨੂੰ ਹੋਰ ਹੁਲਾਰਾ ਦੇਣ ਦੇ ਮਕਸਦ ਨਾਲ ਸ਼ੁਰੂ ਕੀਤੀ ਗਈ ਪਿੰਡੂ ਲਾਇਬ੍ਰੇਰੀ ਯੋਜਨਾ ਤਹਿਤ ਪੰਜਾਬ ਵਿੱਚ ਆਧੁਨਿਕ ਸਹੂਲਤਾਂ ਵਾਲੀਆਂ ਲਾਇਬ੍ਰੇਰੀਆਂ ਬਣਾਈਆਂ ਜਾ ਰਹੀਆਂ ਹਨ ਇਸ ਵਕਤ ਪੰਜਾਬ ਭਰ ਦੇ ਵਿੱਚ ਕੁੱਲ 196 ਪਿੰਡੂ ਲਾਇਬ੍ਰੇਰੀਆਂ ਕੰਮ ਕਰ ਰਹੀਆਂ ਹਨ ਅਤੇ 135 ਉਸਾਰੀ ਅਧੀਨ ਹਨ ਪੰਜਾਬ ਸਰਕਾਰ ਵੱਲੋਂ ਹਰ ਹਲਕੇ ਦੇ ਲਈ 64 ਲੱਖ ਰੁਪਏ ਦੀ ਲਾਗਤ ਨਾਲ ਹਰੇਕ ਵਿਧਾਨ ਸਭਾ ਹਲਕੇ 'ਚ 6 ਲਾਇਬ੍ਰੇਰੀਆਂ ਸਥਾਪਿਤ ਕੀਤੀਆਂ ਜਾਣਗੀਆਂ ਇਸ ਦਾ ਮਕਸਦ ਇਹ ਯਕੀਨੀ ਬਣਾਉਣਾ ਹੈ ਕਿ ਨੌਜਵਾਨ ਹਰ ਖੇਤਰ ਵਿੱਚ ਮੱਲਾ ਮਾਰਨ ਅਤੇ ਪੰਜਾਬ ਦਾ ਨਾਮ ਰੌਸ਼ਨ ਕਰਨ ਬਹੁਤ ਵਧੀਆ ਿਲੈਵਲ ਦੀ ਕੰਪਿਊਟਰ ਵਧੀਆ ਗਈ ਇਸ ਸਟਰਕਚਰ ਸਾਰਾ ਬਹੁਤ ਵਧੀਆ ਪੜਾਈ ਦਾ ਮਾਹੌਲ ਬਹੁਤ ਵਧੀਆ ਫਰਮ ਦਾ ਸਭ ਕੁਝ ਬਹੁਤ ਵਧੀਆ ਲੱਗੇ ਫਰਮ ਦਾ ਬਹੁਤ ਬੈਨੀਫਿਟ ਮਿਲਿਆ ਇਹ ਸਦੀ ਬੁੱਕਸ ਮੈਂ ਪੜਦਾ ਹਾਂ ਇਨ ਹਿਸਟਰੀ ਬਾਰੇ ਪਤਾ ਲੱਗਦਾ ਹਰ ਚੀਜ਼ ਬਾਰੇ ਪਤਾ ਲੱਗਦਾ ਬਹੁਤ ਵਧੀਆ ਲੱਗੇ ਰਹੀ ਤੇ ਲਾਇਬ੍ਰੇਰੀ ਇੱਕ ਅਜਿਹਾ ਜ਼ਰੀਆ ਹੈ ਜਿਹਦੇ ਨਾਲ ਤੁਸੀਂ ਪੂਰੀ ਦੁਨੀਆ ਦੇ ਨਾਲ ਦੁਨੀਆ ਚ ਪਹਿਲਾਂ ਕੀ ਹੋਇਆ ਅੱਜ ਕੀ ਹੋ ਰਿਹਾ ਹੈ ਅੱਗੇ ਕੀ ਹੋਣ ਵਾਲਾ ਇਹ ਸਾਰਾ ਤੁਸੀਂ ਕਿਤਾਬਾਂ 'ਚ ਪੜ ਸਕਦੇ ਹੋ ਘਰੇ 100 ਕਿਸਮ ਦੀਆਂ ਕਬੀਲਦਾਰੀਆਂ ਦੇ ਕੰਮਕਾਰ ਚੱਲਦੇ ਰਹਿੰਦੇ ਆ ਸਿਟਿੰਗ ਨਹੀਂ ਬਣਦੀ ਇੱਥੇ ਸਾਨੂੰ ਇਹ ਫਾਇਦਾ ਹੈ ਦਿਨਾਂ ਚ ਕੀ ਦੁਬਾਰਾ بارش ਹੋ ਸਕਦੀ ਹੈ ਉਹਦੇ ਬਾਰੇ ਥੋੜਾ ਗੱਲ ਕਰਦੇ ਆ ਅੱਜ ਜੀਜੀਸੀ ਕਰੰਟ ਟੈਂਪਰੇਚਰ ਕੰਡੀਸ਼ਨ ਦੇਖੀਏ ਤਾਂ ਅੱਜ ਦਾ ਡੇਟਾ ਟੈਂਪਰੇਚਰ ਸ੍ਰੰਗੀ 4.4 ਡਿਗਰੀ ਸੈਲਸੀਅਸ ਕੋਰਡ ਕੀਤਾ ਹੈ ਜਿਹੜਾ ਕਿ ਨਾਰਮਲ ਤੋਂ ਲੰਬਕ 1.4 ਡਿਗਰੀ ਸੈਲਸੀਅਸ ਹੋਰ ਹੈ। ਔਰ ਅੱਜ ਦਾ ਮਿਨੀਮਮ ਟੈਂਪਰੇਚਰ 28.6 ਡਿਗਰੀ ਸੈਲਸੀਅਸ ਕੋਰਡ ਕੀਤਾ ਹੈ ਜਿਹੜਾ ਕਿ ਨਾਰਮਲ ਤੋਂ ਲੰਬਕ 2.55 ਡਿਗਰੀ ਸੈਲਸੀਅਸ ਹੋਰ ਹੈ। ਸੋ ਦੋਵੇਂ ਦਿਨ ਉਹ ਰਾਦਰ ਟੈਂਪਰੇਚਰ ਨਾਰਮਲ ਤੋਂ ਬਹੁਤ ਜ਼ਿਆਦਾ ਕੋਰਡ ਕੀਤਾ ਹੈ। ਔਰ ਜੌਨ ਬੜੇ ਦਿਨਾਂ ਦੇ ਬਦਲ ਨੂੰ ਕਰਕੇ ਵੀ ਤਾਂ ਕਿ ਮੌਸਮ ਸਿਸਟਮ ਦੀ ਵੀ ਚੈੱਕ ਕਰਦੇ ਸੋ ਮਰਵਾਇ ਤਿੰਨ ਚਾਰ ਦਿਨ ਪੰਜਾਬ ਦੇ ਵਿੱਚ ਕੁਝ ਥਾਵਾਂ ਤੇ ਰੁਕੀ ਤੇ ਕਦਰ ਵਿੱਚ ਬਾਰਿਸ਼ ਹੋ ਚੁੱਕੀ ਹੈ ਪਰ ਅੱਜ aur ਕੱਲ ਨਾਰਥ-ਈਸਟਰਨ ਡਿਸਟ੍ਰਿਕਟਸ ਦੇ ਵਿੱਚ ਕਿਤੇ ਕਿਤੇ ਹੈਵੀ ਬਾਰਿਸ਼ ਵੀ ਹੋ ਸਕਦੀ ਹੈ ਪਰ ਉਹਦੇ ਵਾਸਤੇ ਅੱਜ aur ਕੱਲ ਦੋ ਦਿਨ ਆਈਐਮਡੀ ਨੇ ਨਾਰਥ-ਈਸਟਰਨ ਡਿਸਟ੍ਰਿਕਟਸ ਵਾਸਤੇ ਸਪੈਸ਼ਲੀ ਪਠਾਨਕੋਟ ਤੋਂ ਸ਼ਰਾਬਖੇਂਗ ਨਗਰ ਡਿਸਟ੍ਰਿਕਟਸ ਵਾਸਤੇ ਜਿਹੜਾ येलो अलर्ट ਵੀ ਚੱਲ ਕੀਤਾ ਹੈ ਜੀ ਤੇ ਮੈਮ ਜਿਸ ਤਰ੍ਹਾਂ ਬਾਰਿਸ਼ ਪੈਣ ਦੀ ਸੰਭਾਵਨਾ ਹੈ ਜੇਕਰ ਪਿਛਲੇ ਜੂਨ ਜੁਲਾਈ ਮਹੀਨੇ ਦੀ ਗੱਲ ਕੀਤੀ ਜਾਵੇ ਮੌਨਸੂਨ ਸੋ ਕਿਸ ਤਰ੍ਹਾਂ ਦੀ ਬਾਰਿਸ਼ ਰਹੀ ਇਸ ਵਾਰ ਉਹਦੇ ਬਾਰੇ ਥੋੜਾ ਦੱਸ ਦਿਓ ਜੀ ਇਸ ਵਾਰੀ ਜੂਨ ਔਰ ਜੁਲਾਈ ਦੋਨਾਂ ਮਹੀਨਿਆਂ ਦੇ ਦੌਰਾਨ ਹੀ ਜਿਹੜੀ ਬਾਰਿਸ਼ ਮੌਮਲ ਤੋਂ ਉੱਤਰ ਕਰ ਦਿੱਤੀ ਗਈ ਕਿਉਂਕਿ ਲੁਧਿਆਣਾ ਦੀ ਨੋਰਮਲ ਜੂਨ ਦੀ ਬਾਰਿਸ਼ 82.8 ਮਿਲੀਮੀਟਰ ਹੈ ਔਰ ਇਸ ਵਾਰੀ 128.2 ਮਿਲੀਮੀਟਰ ਬਾਰਿਸ਼ ਜੂਨ ਮਹੀਨੇ ਵਿੱਚ ਰਿਕਾਰਡ ਕੀਤੀ ਗਈ ਔਰ ਲੁਧਿਆਣਾ ਦੀ ਜੁਲਾਈ ਦੀ ਨੋਰਮਲ ਬਾਰਿਸ਼ 220.4 ਮਿਲੀਮੀਟਰ ਹੈ ਪਟਿਸਵਰੀ 260.9 ਮਿਲੀਮੀਟਰ ਬਾਰਿਸ਼ ਜੁਲਾਈ ਮਹੀਨੇ ਵਿੱਚ ਹਲਗੜਾ ਦੇ ਵਿੱਚ ਰਿਪੋਰਟ ਚੁੱਕੀ। ਮੈਨੂੰ ਲੱਗਦਾ ਵੀ ਮੌਨਸੂਨ ਇਸ ਵਾਰ ਚੰਗਾ ਰਿਹਾ ਐ ਸੋ ਕਿਸਾਨਾਂ ਲਈ ਵੀ ਕਿਤਨਾ ਕਿਤੇ ਖੁਸ਼ਖਬਰੀ ਹੈ ਕਿਉਂਕਿ ਧਰਤੀ ਹਿੱਟਲੇ ਪਾਣੀ ਵੀ ਸਾਡੇ ਡੂੰਗੇ ਹੋ ਰਹੇ ਝੋਨੇ ਦੀ ਫਸਲ ਲਈ ਇਹ ਜ਼ਰੂਰੀ ਵੀ ਆ بارش ਪੈਣਾ ਜਣਾ। ਬਿਲਕੁਲ ਜੀ ਕਿਉਂਕਿ ਮੌਨਸੂਨ ਦੀ ਆਮਦ ਵੀ ਇਸ ਵਾਰ ਜਿਹੜੀ ਖਤਰਾ ਪਹਿਲਾਂ ਹੋਣੀ ਸੀ। ਅੱਜ ਜੇ ਅਸੀਂ ਮੌਨਸੂਨ ਦੀ ਬਾਰਿਸ਼ ਦੇਖੀ ਉਹ ਵੀ ਜੁਲਾਈ ਤੋਂ ਨਵਾਂ ਮਹੀਨਿਆਂ ਦੇ ਵਿੱਚ ਨਿਯਮਲ ਤੱਕ ਹੈ। ਤੁਸੀਂ ਇਹ ਕਹਿ ਸਕਦੇ ਹੋ ਕਿ ਇੱਕ ਡ੍ਰਿਪ ਇਰੋਗੇ ਪਾਣੀ ਨੂੰ ਬਹੁਤ ਹੀ ਯਤਨ ਨਾਲ ਪੂਰਾ ਕਰ ਸਕਦੀ ਹੈ ਇਸ ਕਸ਼ਣ ਨੂੰ ਜਿਹੜੀ ਬੀਜੇ ਵੀ ਫਸਲਾਂ ਨੂੰ ਪਾਣੀ ਦੀ ਕਾਫੀ ਲੋੜ ਹੁੰਦੀ ਹੈ ਔਰ ਇਹਨਾਂ ਨਾਲ ਨਾਲੇ ਗਰਾਉਂਡ ਵਾਟਰ ਰਿਸੋਰਸਸ ਦੇ ਸੰਬੰਧ ਵਿੱਚ ਵੀ ਬਹੁਤ ਘੱਟ ਕਰਨ ਦੇ ਵਿੱਚ ਮਦਦ ਕਰਦੇ ਸਨ ਮੈਂ ਲੱਗਦਾ ਕਿ ਜਿੰਦਾ 8-10 ਸਾਲ ਤੋਂ ਲਗਾਤਾਰ ਅਸੀਂ ਪਿਛਲੇ ਡਾਟਾ ਦੇਖੀ ਜੇ ਤਾਂ ਪਿਛੇ 4 ਸਾਲ ਇਹ ਇਦਾਂ ਦੇ ਆਏ ਜਿਹਦੇ ਚ ਐਵਰੇਜ ਐਵਰੇਜ ਨਾਲੋਂ ਜ਼ਿਆਦਾ ਬਣ ਰਹੀ ਹੈ ਬਾਕੀ ਡਰਾਈ ਵੀ ਰਿਹਾ ਬਹੁਤ ਸਾਰਾ ਸਾਮਾ ਖਾਸ ਕਰਕੇ ਲੁਧਿਆਣਾ ਸੋ ਇਸ ਵਾਰ ਚੰਗੀ ਬਾਰਿਸ਼ ਹੋਣਾ ਇੱਕ ਸਕਾਰਾਤਮਕ ਸੰਕੇਤ ਹੈ ਕਿ ਕਿਤਨਾ ਕਤੇ ਕਿਸਾਨਾਂ ਲਈ ਫਸਲ ਵਧੀਜੀ ਹੈ ਬਿਲਕੁਲ ਜੀ ਜੇ ਅਸੀਂ 2000 ਤੋਂ ਹੁਣ ਤੱਕ ਦੀ ਬਾਰਿਸ਼ ਪੰਜਾਬ ਦੀ ਦੇਖੀਏ ਤਾਂ ਇਹਦੇ ਵਿੱਚ ਜ਼ਿਆਦਾ ਸਾਲ ਹੋ ਜਿਹੜੇ ਇਹ ਦੇ ਚਲਦੇ ਵਿੱਚ ਬਾਰਿਸ਼ ਘੱਟ ਸੀ ਹੋਈ ਹੈ सिर्फ दो हज़ार अठ जी अब नॉर्मल एक्सैस बारिश हुई सी पर ज्यादा वर्या दौरान जो बारिश घट ही रही पर इस बारी जून और जुलाई की बारिश देखिए उपर असी रिकॉर्ड करते तो, तो मैम कोई किसानों सलाह या फिर कोई आम लोगों सलाह आने वाले दिन जिस तरह की बारिश की संभावना हैगी है ਅਕੀਸਾਨਾਂ ਨੂੰ ਇਹ ਦੱਸਦੇ ਜੀ ਕੌਣ ਵਾਲੇ ਦਿਨਾਂ ਦੇ ਵਿੱਚ ਪੰਜਾਬ ਦੇ ਵਿੱਚ ਕੁਝ ਥਾਵਾਂ ਦੇ ਹਨ ਕਿਤੇ ਦਮ ਨਵੀਂ ਬਾਰਿਸ਼ ਹੋ ਸਕਦੀ ਹੈ ਪਰ ਨਾਰਥ-ਈਸਟਰਨ ਡਿਸਟ੍ਰਿਕਟਸ ਦੇ ਵਿੱਚ ਅੱਜ ਔਰ ਕੱਲ ਕਿਤੇ ਕਿਤੇ ਹੈਵੀ ਬਾਰਿਸ਼ ਵੀ ਹੋ ਸਕਦੀ ਹੈ ਸੋ ਦਾ ਨਾਮ ਧਿਆਨ ਰੱਖਣਾ ਚਾਹੀਦਾ ਕਿਉਂਕਿ ਜਿਹੜੇ ਕ੍ਰੌਪਸ ਨੂੰ ਪਾਣੀ ਖੜਾ ਨਹੀਂ ਰਹਿਣ ਦੇਣਾ ਚਾਹੀਦਾ ਉਹਨਾਂ ਨੂੰ ਤਾਂ ਨੁਕਸਾਨ ਹੋ ਸਕਦਾ ਸੋ ਫਾਰਮਰਸ ਨੂੰ ਚਾਹੀਦਾ ਕਿ ਉਹਨਾਂ ਨੂੰ ਆਪਣੇ ਜਿਹੜਾ ਫੀਲਡ ਦੇ ਵਿੱਚ ਡਰੇਨੇਜ ਸਿਸਟਮ ਦਾ ਧਿਆਨ ਰੱਖਣਾ ਚਾਹੀਦਾ ਅਤੇ ਜੇ ਹੈਵੀ ਬਾਰਿਸ਼ ਹੋ ਜੇ ਤਾਂ ਪਾਣੀ ਦਾ ਨਿਕਾਸ ਜਲਦੀ ਨਾਲ ਕਰ ਦੇਣਾ ਚਾਹੀਦਾ